ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤਹਿਤ ਪਾਤੜਾਂ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਨਸ਼ਾ ਵਿਰੁੱਧ ਜਿਹੜੇ ਕਿ ਸਖਤ ਕਾਰਵਾਈ ਕੀਤੀ ਜਾਵੇਗੀ। ਅਸੀਂ ਗੱਲ ਕਰਦੇ ਹਾਂ ਜਿਹੜੇ ਕਿ ਸਿਟੀ ਇੰਚਾਰਜ ਨੇ ਕੁਲਦੀਪ ਸਿੰਘ।
ਕੋਲੋਂ ਰਮਨਜੀਤ ਨਾਂ ਰੰਮੀ ਨਾਂ ਦਾ ਵਿ- ਅਹ ਲੜਕਾ ਸੀ, ਉਮਰ ਕਰੀਬ ਅਠਾਈ ਤੀਹ ਸਾਲ ਹੈ, ਤੇ ਜਿਹਨੂੰ ਇੱਕ ਸੌ ਸੱਤਰ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਗਿਆ।
ਕੀ ਉਹਦੇ ਨਾਲ ਕੋਈ ਹੋਰ ਵੀ ਸੀਗਾ?
ਹਾਂਜੀ।
ਉਹਦੇ ਨਾਲ ਕੋਈ ਹੋਰ ਸਾਥੀ?
ਨਹੀਂ, ਇੱਕ ਇਕੱਲਾ ਕਾਬੂ ਕੀਤਾ ਗਿਆ।
ਠੀਕ ਹੈ, ਕੋਈ ਧਾਰਾ ਵੀ ਲਗਾਈ ਗਈ ਸਰ?
ਹਾਂਜੀ, ਬਾਈ ਬਾਈ ਕਾਰਡ ਪਚਾਸੀ ਦਾ ਪਰਚਾ ਦਰਜ ਕਰ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਹਾਂ, ਕਿੱਥੋਂ ਦੇ ਸੀਗੇ ਸਰ?
ਇਹ ਸੁੰਦਰ ਬਸਤੀ ਦਾ ਰਹਿਣ ਵਾਲਾ।
ਪਿਛਲਾ ਰਿਕਾਰਡ ਕਿਸ ਤਰ੍ਹਾਂ ਹੈ?
ਪਿਛਲਾ ਵੀ ਤਾਂ ਐਨਡੀਪੀ ਐਕਟ ਦੇ ਮੁਕੱਦਮੇ ਪ੍ਰਤੀ ਮਾੜਾ ਹੀ ਹੈ, ਦੋ ਮੁਕੱਦਮੇ ਪਹਿਲਾਂ ਦਰਜ ਨੇ ਇਹਦੇ 'ਤੇ।
ਕੀ ਲੱਗਦਾ ਕਿੰਨੇ ਕੁ ਸਮੇਂ ਤੋਂ ਇਹ ਕਰ ਰਿਹਾ ਸੀ ਇਹ ਕੰਮ?
ਇਹ ਤਾਂ ਹੁਣ ਪਹਿਲਾਂ ਸਜ਼ਾ, ਇੱਕ ਮੁਕੱਦਮੇ ਸਜ਼ਾ ਹੋ ਚੁੱਕੀ ਹੈ, ਇੱਕ ਦਾ ਇਹਦੇ ਅੰਡਰ ਟਰਾਇਲ ਹੈ ਜੇ।
ਕਿੱਥੇ ਦਿੰਦਾ ਸੀ ਜਾਂ ਕਿੱਥੋਂ ਲਿਆਉਂਦਾ ਸੀ, ਕੋਈ ਤਫਤੀਸ਼ ਹੈ?
ਇਹ ਕਹਿੰਦਾ ਮੈਂ ਹਰਿਆਣੇ ਸਾਈਡ ਤੋਂ ਲੈ ਕੇ ਆਇਆ, ਨਰਵਾਣਾ ਸਾਈਡ ਤੋਂ। ਹਾਂਜੀ, ਵੇਚਦਾ ਜੀ, ਖੁੱਲੀਆਂ ਖੁੱਲੀਆਂ ਗੋਲੀਆਂ ਨੇ।
ਕਾਫੀ ਟਾਈਮ ਤੋਂ ਇਹ ਕੰਮ ਕਰ ਰਿਹਾ ਹੋਏਗਾ।
ਹਾਂਜੀ ਹਾਂਜੀ।
ਲੱਗਦਾ ਕੋਈ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਈ ਜਿਹੜੇ ਤੋਂ ਲਿਆਉਂਦਾ ਸੀ ਜਾਂ ਜਿੱਥੋਂ ਦਿੰਦਾ ਸੀ?
ਇਹ ਅ, ਇਹਦਾ ਪੁ- ਅੱਜ ਇਹਨੂੰ ਅ, ਅਦਾਲਤ 'ਚ ਪੇਸ਼ ਕਰਾਂਗੇ, ਪੁਲਿਸ ਰਿਮਾਂਡ ਲੈ ਕੇ ਸਖਤੀ ਨਾਲ ਪੁੱਛਗਿੱਛ ਕਰਕੇ ਜਿਹੜਾ ਵਿਅਕਤੀ ਹੋਇਆ ਇਹਦੇ ਨਾਲ ਦਾ, ਉਹਨੂੰ ਨੋਮੀਨੇਟ ਕਰਕੇ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।